ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। Punjab ਨੂੰ ਬਚਾਉਣ ਵਾਸਤੇ ਪੰਜਾਬ ਦੇ ਯੋਧਿਆਂ ਨੇ ਅੱਡ ਅੱਡ ਮੋਰਚੇ ਸਾਂਭੇ ਹੋਏ ਆ। ਕੋਈ ਪਾਣੀਆਂ ਦੀ ਲੜਾਈ ਲੜ ਰਿਹਾ, ਕੋਈ ਕਿਸਾਨੀ ਸੰਘਰਸ਼ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ, ਕੋਈ ਜਿਹੜਾ ਹੈਗਾ ਕਿਸੇ ਮੁੱਦੇ ਨੂੰ ਲੈ ਕੇ ਪੰਜਾਬ ਲਈ ਲੜ ਰਿਹਾ, ਕੋਈ ਧਰਮ ਨੂੰ ਲੈ ਕੇ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਤੇ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਪੰਜਾਬ ਦੀ ਜਵਾਨੀ ਨੂੰ ਤੇ ਪੰਜਾਬ ਨੂੰ ਬਚਾਉਣ ਵਾਸਤੇ ਰਿਵਰਸ ਮਾਈਗ੍ਰੇਸ਼ਨ ਤੇ ਬਹੁਤ ਜਿਹੜੇ ਹੈਗੇ ਆ ਲੋਕ ਆ, ਉਹ ਲੱਗੇ ਪਏ ਆ ਆਪਦੇ ਲੈਵਲ ਤੇ। ਇੰਡੀਵਿਜੂਅਲੀ ਤੌਰ ਤੇ ਸਾਰਿਆਂ ਦਾ ਯੋਗਦਾਨ ਬਣਦਾ ਆਪਣਾ ਵੀ ਆਪਾਂ ਥੋੜ੍ਹਾ ਥੋੜ੍ਹਾ ਯੋਗਦਾਨ ਪਾਈਏ ਜੇ ਆਪਾਂ ਪੰਜਾਬ ਬਚਾਉਣਾ ਤਾਂ। ਪੰਜਾਬ ਦੀ ਗੱਲ ਕਰੀਏ, ਜਿਹੜੀ ਪੰਜਾਬ ਦੀ ਗੱਲ ਆਪਾਂ ਨੂੰ ਕਰਦੇ ਰਹਿਣਾ ਚਾਹੀਦਾ। ਤੇ ਜਿਵੇਂ ਪਿਛਲੇ ਸਾਲ 2024 ਦੇ ਵਿੱਚ ਦੇਖਿਆ ਵੀ ਕਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਦੇ ਵਿੱਚ ਇੰਨੀਆਂ ਕੁ ਤਬਦੀਲੀਆਂ ਆਈਆਂ, ਜਿਨ੍ਹਾਂ ਤਬਦੀਲੀਆਂ ਨੇ ਜਿਹੜੇ ਸਟੂਡੈਂਟ ਸੀਗੇ 12ਵੀਂ ਵਾਲੇ ਜਿਹੜੇ ਕਰਕੇ ਕਨੇਡਾ ਭੱਜਦੇ ਸੀਗੇ, ਉਹਨਾਂ ਦਾ ਕਨੇਡਾ ਜਾਣ ਦਾ ਰਾਹ ਤੇ ਉੱਥੇ ਜਾ ਕੇ ਪੱਕੇ ਹੋਣ ਦਾ ਰਾਹ ਬਿਲਕੁਲ ਬੰਦ ਹੋ ਗਿਆ, ਵੀ ਉਹਨਾਂ ਕੋਲੇ ਕੋਈ ਵਿਕਲਪ ਨਹੀਂ ਰਹਿ ਗਿਆ। ਪੰਜਾਬ ਦੇ ਵਿੱਚ ਚੱਲ ਰਹੇ ਇਮੀਗ੍ਰੇਸ਼ਨ ਜਿਹੜੇ ਆਈਲੈਟਸ ਸੈਂਟਰ ਸੀਗੇ, ਉਹ ਬੰਦ ਹੋ ਗਏ। ਤੇ ਉਸ ਤੋਂ ਬਾਅਦ ਜਿਹੜੀ ਕਨੇਡਾ ਦੇ ਵਿੱਚ ਰਹਿ ਰਹੇ ਲੋਕਾਂ ਦੀ ਮਹਿੰਗਾਈ ਤੇ ਰਿਸੈਸ਼ਨ ਨੇ ਉਹਨਾਂ ਨੂੰ ਬੇਹਾਲ ਕਰਤਾ। ਕਨੇਡਾ ਦੀ ਮਹਿੰਗਾਈ ਤੇ ਰਿਸੈਸ਼ਨ ਨੇ ਉਹਨਾਂ ਨੂੰ ਮਜਬੂਰ ਕਰਤਾ ਕਿ ਉਹ ਦੋ ਵਕਤ ਦੀ ਰੋਟੀ ਤੋਂ ਵੀ ਮੁਹਤਾਜ ਹੋ ਗਏ। ਬਹੁਤ ਸਾਰੇ ਲੋਕ ਆ ਫੂਡ ਬੈਂਕ ਤੇ ਨਿਰਭਰ ਹੋ ਗਏ ਤੇ ਕਨੇਡਾ ਦੀ ਫੂਡ ਬੈਂਕ ਨੇ ਵੀ ਹੱਥ ਖੜ੍ਹੇ ਕਰਤੇ ਵੀ ਸਾਡੇ ਤੋਂ ਜਿਹੜਾ ਹੈਗਾ ਇੰਨਾ ਫੂਡ ਪ੍ਰੋਵਾਈਡ ਕਰਨਾ ਬਹੁਤ ਮੁਸ਼ਕਲ ਆ। ਤੇ ਬਹੁਤੇ ਲੋਕਾਂ ਨੇ ਕਨੇਡਾ ਛੱਡਤਾ। ਕਨੇਡਾ ਛੱਡ ਕੇ ਪੰਜਾਬ ਆ ਕੇ ਜਾਂ ਕਿਤੇ ਵੀ ਕੰਟਰੀ ਦੇ ਵਸਿੰਦੇ ਸੀਗੇ ਤਾਂ ਉਹ ਆਪਦੀਆਂ ਕੰਟਰੀਆਂ 'ਚ ਚਲੇ ਗਏ। ਇੱਥੋਂ ਤੱਕ ਕਿ ਕਨੇਡਾ ਦੇ ਜਿਹੜੇ ਮੂਲ ਨਿਵਾਸੀ ਸੀਗੇ, ਉਹਨਾਂ ਲੋਕਾਂ ਨੇ ਵੀ ਕਨੇਡਾ ਛੱਡਣਾ ਸ਼ੁਰੂ ਕਰਤਾ ਵੀ ਐਡੀ ਵੱਡੇ ਲੈਵਲ ਤੇ ਇਮੀਗ੍ਰੇਸ਼ਨ ਨੀਤੀਆਂ ਨੂੰ ਲੈ ਕੇ, ਉੱਥੋਂ ਦੇ ਹਾਲਾਤਾਂ ਨੂੰ ਲੈ ਕੇ ਹੇਰ ਫੇਰ ਹੋਈ। ਤੇ ਸਾਲ 2024 ਦੇ ਵਿੱਚ ਜੇ ਆਪਾਂ ਸਟੂਡੈਂਟਾਂ ਦੀ ਗੱਲ ਕਰੀਏ ਤਾਂ ਜਿਹੜਾ ਸਾਰੇ ਦੁਨੀਆ ਤੋਂ ਲਗਭਗ 6.5 ਲੱਖ ਵਿਦਿਆਰਥੀ ਸਾਲ 2024 ਦੇ ਵਿੱਚ ਕਨੇਡਾ ਦੇ ਵਿੱਚ ਗਿਆ, ਜਿਹਦੇ ਵਿੱਚੋਂ 3.5 ਲੱਖ ਸਿਰਫ ਇੰਡੀਆ ਤੋਂ ਸਟੂਡੈਂਟ ਸੀਗਾ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜਾ 3.5 ਲੱਖ ਵਿਦਿਆਰਥੀ ਇੰਡੀਆ ਤੋਂ ਕਨੇਡਾ ਜਾਂਦਾ, ਉਹਦੇ ਵਿੱਚੋਂ 20,000 ਸਟੂਡੈਂਟ ਗਾਇਬ ਹੀ ਹੋ ਜਾਂਦਾ। ਮਤਲਬ ਕਿ ਜਿੰਨੇ 6.5 ਲੱਖ ਸਟੂਡੈਂਟ ਸਾਰੇ ਵਰਲਡ 'ਚੋਂ ਗਏ ਸੀਗੇ, ਉਹਦੇ ਵਿੱਚੋਂ 50,000 ਬੰਦਾ ਗਾਇਬ ਹੀ ਹੋ ਗਿਆ, ਜੋ ਕਨੇਡਾ ਦੇ ਵਿੱਚ ਅਜੇ ਤੱਕ ਲੋਕੇਟ ਹੀ ਨਹੀਂ ਹੋਇਆ। ਜਿਹੜਾ ਹੁਣ ਕਨੇਡਾ ਦੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਨੇ ਜਿਹੜੀ ਇੱਕ ਰਿਪੋਰਟ ਸੌਂਪੀ ਹੈ ਇਮੀਗ੍ਰੇਸ਼ਨ ਵਿਭਾਗ ਨੂੰ, ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ 50,000 ਸਟੂਡੈਂਟ ਇਹੋ ਜਿਹਾ ਹੈ ਜਿਨ੍ਹਾਂ ਨੇ ਕਦੇ ਕਲਾਸਾਂ ਹੀ ਨਹੀਂ ਲਾਈਆਂ। ਤੇ ਇਹਦਾ ਮਤਲਬ ਵੀ ਉਹ ਸਟੂਡੈਂਟ ਕਿੱਥੇ ਗਿਆ? ਉਹ ਕਨੇਡਾ ਦਾ ਬਾਰਡਰ ਕ੍ਰਾਸ ਕਰਕੇ ਅਮਰੀਕਾ ਚਲਾ ਗਿਆ ਜਾਂ ਉੱਥੇ ਲੁੱਕ ਗਏ ਜਾਂ ਕੀ ਹੋਇਆ, ਉਹ ਸਟੂਡੈਂਟ ਲੋਕੇਟ ਨਹੀਂ ਹੋਏ। ਤੇ ਉਹਦੇ ਪਿੱਛੇ ਬਹੁਤ ਸਾਰੇ ਟਰੈਵਲ ਏਜੰਟਾਂ ਦਾ ਵੀ ਹੱਥ ਹੈਗਾ, ਜਿਨ੍ਹਾਂ ਨੇ ਲੋਕਾਂ ਨੂੰ ਸਬਜ਼ਬਾਜ਼ ਵਿਖਾ ਕੇ ਪਹਿਲਾਂ ਕਨੇਡਾ ਸੱਦਿਆ ਤੇ ਕਨੇਡਾ ਤੋਂ ਗਾਂਹ ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਧੱਕਤਾ ਉਹਨਾਂ ਨੂੰ। ਫੇਕ ਯੂਨੀਵਰਸਿਟੀਆਂ 'ਚ ਉਹਨਾਂ ਦੇ ਐਡਮਿਸ਼ਨਾਂ ਕਰਾਈਆਂ ਗਈਆਂ ਵੱਡੇ ਲਾਲਚ ਕਰਕੇ। ਤੇ ਆਪਾਂ ਪਿੱਛੇ ਜੇ ਪਿਛਲੀਆਂ ਵੀਡੀਓ ਦੇ ਵਿੱਚ ਵੀ ਜਾਂ ਗੱਲ ਕੀਤੀ ਸੀ ਵੀ ਇੱਕ ਗੁਜਰਾਤੀ ਫੈਮਿਲੀ ਸਾਰੀ ਨੂੰ ਆਪਦੀ ਜਾਨ ਤੋਂ ਹੱਥ ਧੋਣਾ ਪੈ ਗਿਆ, ਵੀ ਉਹਨਾਂ ਨੂੰ ਐਡੇ ਵੱਡੇ ਸਬਜ਼ਬਾਜ਼ ਵਿਖਾਏ ਸੀਗੇ। ਤੇ ਪੰਜਾਬੀ ਸਟੂਡੈਂਟਾਂ ਦਾ ਲਗਭਗ ਸਾਲ 2024 ਲਈ ਬਹੁਤ ਜਿਹੜਾ ਹੈਗਾ ਸਾਲ ਉਹਨਾਂ ਵਾਸਤੇ ਚੰਗਾ ਨਹੀਂ ਰਿਹਾ, ਖਰਾਬ ਰਿਹਾ। ਆਪਾਂ ਕਿੰਨਾ ਕੁਛ ਦੇਖਿਆ, ਪੰਜਾਬੀ ਸਟੂਡੈਂਟਾਂ 'ਤੇ ਇੰਨੇ ਹਮਲੇ ਹੋਏ, ਹਫ਼ਤੇ ਦੇ ਵਿੱਚ ਚਾਰ ਚਾਰ ਸਟੂਡੈਂਟਾਂ ਨੂੰ ਆਪਦੀ ਜਿਹੜੀ ਹੈਗੀ ਜ਼ਿੰਦਗੀ ਤੋਂ ਹੱਥ ਧੋਣਾ ਪਿਆ, ਉਹ ਇਸ ਜਹਾਨ ਤੋਂ ਚਲੇ ਗਏ। ਤੇ ਇੰਨੇ ਕੁ ਕੇਸ ਆਪਾਂ ਦੇਖੇ ਵੀ ਜਿਨ੍ਹਾਂ ਦੇ ਵਿੱਚ ਕੁੜੀਆਂ ਨੇ ਮੁੰਡਿਆਂ ਨੂੰ ਛੱਡਤਾ, ਵਿਆਹ ਕਰਾ ਕੇ ਮੁੰਡਿਆਂ ਨੇ ਕੁੜੀਆਂ ਨੂੰ ਛੱਡਤਾ ਤੇ ਮੁੰਡੇ ਕੁੜੀਆਂ ਡਿਪਰੈਸ਼ਨ 'ਚ ਚਲੇ ਗਏ, ਉਹਨਾਂ ਨੂੰ ਜਾਨ ਤੱਕ ਗਵਾਉਣੀ ਪਈ। ਤੇ ਹੁਣੇ ਰੀਸੈਂਟ ਇੱਕ ਕੇਸ ਦੇ ਵਿੱਚ ਪੰਜਾਬੀ ਨੌਜਵਾਨ ਨੂੰ ਉਮਰ ਕੈਦ ਵੀ ਹੋਈ ਹੈ, ਵੀ ਜਿਹਦੇ 'ਤੇ ਇਹ ਇਲਜ਼ਾਮ ਲੱਗਿਆ ਸੀ ਵੀ ਉਹਨੇ ਆਪਦੀ ਘਰ ਵਾਲੀ ਦਾ ਮਰਡਰ ਕੀਤਾ ਤੇ ਜਿਹੜੀ ਘਰ ਵਾਲੀ ਉੱਥੇ ਜਾ ਕੇ ਮੁੱਕਰ ਗਈ, ਉਹਨੂੰ ਬੁਲਾਇਆ ਨਹੀਂ, ਉਹਨੂੰ ਸਾਫ਼ ਕਹਿ ਤਾ ਵੀ ਮੈਂ ਤਾਂ ਕਿਸੇ ਹੋਰ ਨਾਲ ਰਹਿਣਾ, ਮੈਂ ਤੇਰੇ ਨਾਲ ਨਹੀਂ ਰਹਿਣਾ। ਤੇ ਉਹ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ। ਹੁਣ ਵਜ੍ਹਾ ਕੋਈ ਵੀ ਰਹੀ ਹੋਵੇ, ਉਹਦੇ ਤੋਂ ਮਰਡਰ ਹੋਇਆ ਜਾਂ ਕਿਸੇ ਤੋਂ ਵੀ ਹੋ ਗਿਆ, ਕੱਲਾ ਕੱਲਾ ਮੁੰਡਾ ਸੀ ਘਰਦਿਆਂ ਦਾ ਤੇ ਉਹਨੂੰ ਹੁਣ ਜੇਲ੍ਹ ਹੋ ਗਈ 15 ਕਿ 13 ਸਾਲ, ਉਹਨੂੰ ਪੈਰੋਲ ਹੀ ਨਹੀਂ ਮਿਲਣੀ ਗੀ। ਉਹਦੀ ਜੱਜਮੈਂਟ ਦੇ ਵਿੱਚ ਸੁਪਰੀਮ ਕੋਰਟ ਜਿਹੜੀ ਕੈਨੇਡਾ ਦੀ ਜਿੱਥੇ ਕੇਸ ਚੱਲਦਾ ਸੀ, ਉਹਨਾਂ ਨੇ ਲਿਖਿਆ ਵੀ ਕੱਲਾ ਮੁੰਡਿਆਂ ਦਾ। ਤੇ ਇਸ ਤਰ੍ਹਾਂ ਦੇ ਕੱਲੇ ਕੱਲੇ ਮੁੰਡਿਆਂ ਦੀਆਂ ਕਈ ਘਟਨਾਵਾਂ ਹੈਗੀਆਂ ਜਿਨ੍ਹਾਂ ਨੇ ਕਨੇਡਾ ਪਿੱਛੇ ਆਪਦੀ ਜ਼ਿੰਦਗੀ ਦਾਅ 'ਤੇ ਲਾ ਤੀ, ਆਪਦੇ ਘਰਦਿਆਂ ਦੀ ਜ਼ਿੰਦਗੀ ਦਾਅ 'ਤੇ ਲਾ ਤੀ, ਵੀ ਕਨੇਡਾ ਪਿੱਛੇ ਕੁਝ ਵੀ ਕਰਨ ਨੂੰ ਤਿਆਰ ਸੀ ਬੰਦੇ। ਤੇ ਕੁਝ ਹੁਣ ਵੀ ਅਜਿਹੇ ਬੰਦੇ ਹੈਗੇ ਆ, ਹੁਣ ਵੀ ਅਜਿਹੇ ਬੰਦੇ ਹੈਗੇ ਆ ਜਿਨ੍ਹਾਂ 'ਤੇ ਕਨੇਡਾ ਦਾ ਭੂਤ ਅਜੇ ਵੀ ਸਵਾਰ ਆ। ਉਹ ਕਿਸੇ ਵੀ ਕੰਡੀਸ਼ਨ 'ਤੇ, ਕਿਸੇ ਵੀ ਲੈਵਲ 'ਤੇ, ਕਿਸੇ ਵੀ ਕਿੰਨੇ ਵੀ ਪੈਸੇ ਲਈ, ਕਿਸੇ ਵੀ ਪੈਸੇ ਦੀ ਸ਼ਰਤ 'ਤੇ ਕਨੇਡਾ ਜਾਣ ਨੂੰ ਤਿਆਰ ਆ। ਤੇ ਪਰ ਜੋ ਕਨੇਡਾ ਦੇ ਹਾਲਾਤ ਹੈਗੇ ਆ, ਜੋ ਅਮਰੀਕਾ ਦੇ ਹਾਲਾਤ ਆ, ਵਰਲਡ ਦੇ ਵਿੱਚ ਜੋ ਵੀ ਹਾਲਾਤ ਚੱਲ ਰਹੇ ਆਪਾਂ ਨੂੰ ਸਾਰਿਆਂ ਨੂੰ ਪਤਾ, ਭਾਵੇਂ ਇੰਗਲੈਂਡ ਦੇਖ ਲਓ, ਆਸਟ੍ਰੇਲੀਆ ਦੇਖ ਲਓ, ਕਨੇਡਾ ਦੇਖ ਲਓ, ਅਮਰੀਕਾ ਦੇਖ ਲਓ, ਯੂਰਪ ਦੇਖ ਲਓ, ਕਿਤੇ ਵੀ ਕੰਮ ਨਹੀਂ ਹੈਗਾ। ਵੀ ਹੁਣ ਤੁਸੀਂ ਮੇਰੀ ਗੱਲ ਇਹ ਯਾਦ ਰੱਖਿਓ, 2030 ਤੱਕ ਕਨੇਡਾ ਜਮਾਂ ਖਾਲੀ ਹੋ ਜਾਊਗਾ। ਜਿਹੜੇ ਕਨੇਡਾ 'ਚ ਰਹਿ ਰਹੇ ਆ ਲੋਕ, ਉਹ ਬੌੜੀ ਦੁਹਾਈ ਤਾਂ ਪਹਿਲਾਂ ਹੀ ਕਰ ਰਹੇ ਆ, ਕਨੇਡਾ ਬਿਲਕੁਲ ਛੱਡ ਦੇਣਗੇ 2030 ਤੱਕ। ਇਹ ਅਟੱਲ ਸੱਚਾਈ ਆ, ਕੋਈ ਮੰਨੇ ਚਾਹੇ ਨਾ ਮੰਨੇ। ਹੁਣ ਮੇਰੀ ਤਕਰੀਬਨ ਕਰਨ ਬਾਈ, ਕਰਨ ਔਲਖ ਨੂੰ ਤੁਸੀਂ ਜਾਣਦੇ ਹੋ, ਉਹਦੇ ਨਾਲ ਵੀ ਗੱਲ ਹੁੰਦੀ ਰਹਿੰਦੀ, ਉਹਨਾਂ ਨੂੰ ਵੀ ਫੋਨ ਆਉਂਦੇ ਆ, ਮੈਨੂੰ ਵੀ ਬਹੁਤ ਸਾਰੇ ਸੱਜਣਾਂ ਦੇ ਫੋਨ ਆਉਂਦੇ ਆ। ਜਿਹੜੀਆਂ ਫੈਮਲੀਆਂ 2000 ਤੋਂ ਬਾਅਦ ਬਾਅਦ ਗਈਆਂ, ਜਿਨ੍ਹਾਂ ਨੂੰ 20-25 ਸਾਲ ਹੋ ਗਏ ਕਨੇਡਾ ਗਿਆਂ ਨੂੰ, ਉਹ ਵੀ ਫੈਮਲੀਆਂ ਕਨੇਡਾ ਛੱਡ ਕੇ ਪੱਕੇ ਤੌਰ 'ਤੇ ਪੰਜਾਬ ਆਉਣ ਨੂੰ ਤਿਆਰ ਹੈ, ਕੋਈ ਆ ਵੀ ਗਏ ਆ। ਵੀ ਇਸ ਲੈਵਲ ਤੱਕ ਜੇ 20-20, 25-25 ਸਾਲ ਗਏ ਹੋਏ ਬੰਦੇ ਕਨੇਡਾ ਛੱਡ ਕੇ ਆ ਰਹੇ ਆ, ਤੇ ਜਿਹੜੇ ਹੁਣ ਸਾਲ, 2 ਸਾਲ, 3 ਸਾਲ ਦੇ ਵਿੱਚ ਗਏ ਆ, ਉਹਨਾਂ ਦੇ ਕਨੇਡਾ 'ਚ ਪੈਰ ਕਿਵੇਂ ਲੱਗਣਗੇ ਜਾਂ ਕਦੋਂ ਲੱਗਣਗੇ? ਤੇ ਹੁਣ ਸਾਰਿਆਂ ਦਾ ਜਿਹੜਾ ਹੈਗਾ, ਜਿੰਨੇ ਵੀ ਪੰਜਾਬੀ ਆ, ਉਹਨਾਂ ਦੇ ਵਿੱਚ ਜਾਗਰਤੀ ਵੀ ਕਹਿ ਸਕਦੇ ਹਾਂ ਆਪਾਂ, ਹਾਲਾਤਾਂ ਨੇ ਇੰਨੇ ਮਜਬੂਰ ਕਰਤੇ ਆ ਕਿ ਉਹਨਾਂ ਕੋਲੇ ਕੋਈ ਹੋਰ ਰਾਹ ਹੈ ਨਹੀਂ, ਕੋਈ ਉਹਨਾਂ ਨੂੰ ਰਾਹ ਨਹੀਂ ਦਿਸਦਾ। ਉਹਨਾਂ ਕੋਲੇ ਇੱਕੋ ਹੀ ਰਾਹ, ਉਹਨਾਂ ਕੋਲੇ ਇੱਕੋ ਹੀ ਮਾਰਗ ਉਹਨਾਂ ਨੂੰ ਦਿਸਦਾ ਕਿ ਵੀ ਹੁਣ ਪੰਜਾਬ ਚੱਲੀਏ, ਆਪਾਂ ਨੂੰ ਪੰਜਾਬ ਜਾ ਕੇ ਹੀ ਆਪਾਂ ਨੂੰ ਕੋਈ ਨਾ ਕੋਈ ਕੰਮ ਕਰਨਾ ਚਾਹੀਦਾ। ਪਰ ਜੇ ਆਪਾਂ ਪਹਿਲਾਂ ਹੀ ਇਹ ਗੱਲ ਸਮਝ ਲਈਏ ਵੀ ਆਪਾਂ ਨੂੰ ਪਹਿਲਾਂ ਇੱਥੇ ਹੱਥ ਪੈਰ ਮਾਰ ਲੈਣੇ ਚਾਹੀਦੇ ਆ, ਫਿਰ ਕਨੇਡਾ, ਅਮਰੀਕਾ, ਯੂਰਪ, ਆਸਟ੍ਰੇਲੀਆ ਵਰਗੇ ਮੁਲਕਾਂ ਦੇ ਵਿੱਚ ਟਰਾਈ ਕਰਨਾ ਚਾਹੀਦਾ, ਤਾਂ ਉਹ ਮੇਰੇ ਹਿਸਾਬ ਨਾਲ ਵਧੀਆ ਗੱਲ ਹੈ। ਆਪਦੀ ਜ਼ਿੰਦਗੀ ਦੇ ਇੰਨੇ ਸਾਲ ਖਰਾਬ ਕਰਕੇ, ਚਲੋ ਜੇ ਪੈਸਾ ਵੀ ਕਮਾ ਲਿਆ ਚੰਗੀ ਗੱਲ ਆ, ਤੁਸੀਂ ਜਵਾਕ ਆਪਦੇ ਹੱਥਾਂ 'ਚੋਂ ਕੱਢ ਲਏ। ਹੁਣ ਜਵਾਕ ਟੀਨੇਜਰ ਹੋ ਗਏ, ਜਿਹੜੀਆਂ ਫੈਮਲੀਆਂ ਮੁੜਨੀਆਂ ਚਾਹੁੰਦੀਆਂ ਉਹਨਾਂ ਦੇ ਜਵਾਕ ਨਹੀਂ ਮੁੜ ਰਹੇ। ਜੇ ਉਹ ਜਵਾਕ ਵੀ ਮੁੜਨਗੇ ਤਾਂ ਉਹ ਇੱਥੇ ਆ ਕੇ ਕੀ ਕਰਨਗੇ? ਉਹ ਐਜੂਕੇਸ਼ਨ ਕਿਸ ਤਰ੍ਹਾਂ ਦੀ ਉਹ ਲੈਣਗੇ? ਪੰਜਾਬੀ ਉਹਨਾਂ ਨੂੰ ਨਹੀਂ ਆਉਂਦੀ, ਲਿਖਣੀ ਉਹਨਾਂ ਨੂੰ ਆਉਂਦੀ, ਬੋਲਦੇ ਆ ਟੁੱਟੀ ਫੁੱਟੀ ਪੰਜਾਬੀ ਬੋਲਦੇ ਆ, ਤਾਂ ਕੀ ਹੋਊਗਾ? ਇਸ ਕਰਕੇ ਸਾਰੀਆਂ ਚੀਜ਼ਾਂ ਨੂੰ ਜੇ ਆਪਾਂ ਕੰਸੀਡਰ ਕਰੀਏ ਤਾਂ ਆਪਾਂ ਨੂੰ ਹੁਣ ਬਹੁਤ ਨੁਕਸਾਨ ਪੰਜਾਬ ਦਾ ਹੋ ਗਿਆ, ਬਹੁਤ ਨੁਕਸਾਨ ਜਵਾਨੀ ਦਾ ਹੋ ਗਿਆ, ਬਹੁਤ ਨੁਕਸਾਨ ਫੈਮਲੀਆਂ ਦਾ ਹੋ ਗਿਆ, ਬਹੁਤ ਨੁਕਸਾਨ ਜਿਹੜਾ ਆਰਥਿਕ ਨੁਕਸਾਨ ਪੰਜਾਬ ਦਾ ਹੋ ਗਿਆ। ਆਪਾਂ ਨੂੰ ਸਾਰਿਆਂ ਨੂੰ ਇਹ ਲੜਾਈ ਵੱਡੇ ਲੈਵਲ 'ਤੇ ਲੜਨੀ ਚਾਹੀਦੀ ਹੈ, ਵੱਡੇ ਲੈਵਲ ਤੱਕ ਲੈ ਕੇ ਜਾਣੀ ਚਾਹੀਦੀ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਬਚਾਈਏ। ਜਿਵੇਂ ਮੈਂ ਗੱਲ ਕੀਤੀ ਸੀ ਵੀ ਅੱਡ ਅੱਡ ਮੋਰਚੇ ਹੈ, ਤਾਂ ਜੇ ਆਪਾਂ ਸਾਰੇ ਸਾਂਭ ਲਾਂਗੇ ਤਾਂ ਵਧੀਆ। ਕੋਈ ਪਾਣੀਆਂ ਦਾ ਮੋਰਚਾ ਸਾਂਭੀ ਬੈਠਾ, ਕੋਈ ਕਿਸਾਨੀ ਦਾ ਸਾਂਭੀ ਬੈਠਾ, ਕੋਈ ਰਿਵਰਸ ਮਾਈਗ੍ਰੇਸ਼ਨ ਦਾ ਸਾਂਭੀ ਬੈਠਾ। ਇਸ ਕਰਕੇ ਸਾਰਿਆਂ ਦਾ ਆਪਣਾ ਫਰਜ਼ ਬਣਦਾ ਵੀ ਆਪਾਂ ਜਿੱਥੇ ਕਿਤੇ ਵੀ ਪੰਜਾਬ ਦੀ ਬਿਹਤਰੀ ਲਈ ਕੁਝ ਕੰਮ ਕਰ ਸਕਦੇ ਹਾਂ ਤਾਂ ਆਪਾਂ ਜ਼ਰੂਰ ਕਰੀਏ, ਲੋਕਾਂ ਨੂੰ ਜਾਗਰੂਕ ਕਰੀਏ। ਬਾਕੀ ਮੈਂ ਕਦੇ ਕਹਿੰਦਾ ਨਹੀਂ ਹੁੰਦਾ ਮੇਰਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੁਸੀਂ, ਪਰ ਹੁਣ ਮੈਨੂੰ ਕਹਿਣਾ ਪੈ ਰਿਹਾ ਕਿਉਂਕਿ ਜਿਹੜੇ ਮੇਰਾ ਮੈਸੇਜ ਆ, ਪੰਜਾਬੀਆਂ ਵਾਸਤੇ ਜਾਂ ਜਿਹੜੇ ਬਾਹਰ ਰਹਿੰਦੀਆਂ ਫੈਮਲੀਆਂ ਉਹਨਾਂ ਵਾਸਤੇ ਕਈ ਵਾਰੀ ਪਹੁੰਚਦਾ ਨਹੀਂ। ਇਸ ਕਰਕੇ ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰੋਗੇ, YouTube ਦੇ ਐਲਗੋਰਿਜ਼ਮ ਦੇ ਵਿੱਚ ਵੀਡੀਓ ਆਊਗੀ, ਬਹੁਤ ਲੋਕਾਂ ਤੱਕ ਜਾਊਗੀ, ਤਾਂ ਸ਼ਾਇਦ ਕਿਸੇ ਜਿਹੜਾ ਲੋੜ ਆ ਜਿਹੜਾ ਬੰਦਾ ਉਹ ਆਪਣੀ ਵੀਡੀਓ ਦੇਖ ਲੇ ਜਾਂ ਅੱਗੇ ਸ਼ੇਅਰ ਕਰ ਦੇ, ਕਿਸੇ ਦਾ ਭਲਾ ਹੋ ਜੇ। ਇਸ ਕਰਕੇ ਇੰਨਾ ਕੁ ਕੰਮ ਜ਼ਰੂਰ ਕਰਿਆ ਕਰੋ। ਜੋ ਕੋਈ ਵੀਡੀਓ ਤੁਹਾਨੂੰ ਲੱਗਦਾ ਵੀ ਇਹ ਪੰਜਾਬ ਦੇ ਭਲੇ ਵਾਸਤੇ, ਪੰਜਾਬੀਆਂ ਵਾਸਤੇ ਆ, ਤਾਂ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ। ਵੱਧ ਤੋਂ ਵੱਧ ਕਮੈਂਟ ਕਰਕੇ ਆਪਦੇ ਪ੍ਰਤੀਕਿਰਿਆ ਜਿਹੜੀ ਹੈ ਉਹ ਦੱਸਿਆ ਕਰੋ, ਤਾਂ ਜੋ ਆਪਾਂ ਹੋਰ ਜਿਹੜੀ ਆਪਣੀ ਲੜਾਈ ਆ ਆਪਾਂ ਹੋਰ ਅੱਗੇ ਤੱਕ ਲੈ ਕੇ ਜਾਈਏ ਤੇ ਪੰਜਾਬ ਬਚਾਈਏ। ਸਤਿ ਸ਼੍ਰੀ ਅਕਾਲ।